ਤੇ ਗੌੜੀ ਰਾਗ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਦੋ ਸੌ ਚਾਰ ਅੰਗ ਦੇ ਉੱਤੇ ਅੱਜ ਜਦੋਂ ਅਸੀਂ ਇਸ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਟਾਈਟਲ ਦੇ ਵਿੱਚ, ਸਿਰਲੇਖ ਵਿੱਚ ਪਾਠ ਆਇਆ ਰਾਗ ਗੌੜੀ ਪੂਰਬੀ ਮਹਿਲਾ ਪੰਜਵਾਂ। ਇੱਥੇ ਤੁਸੀਂ ਦੇਖਣਾ ਰਾਗ ਗੌੜੀ ਤੇ ਅੱਗੇ ਸ਼ਬਦ ਆ ਪੂਰਬੀ। ਪੂਰਬੀ ਸ਼ਬਦ ਦੇ ਪੈਰ ਦੇ ਵਿੱਚ ਨਾ ਇੱਕ ਛੋਟਾ ਜਿਹਾ ਗਿਣਤੀ ਵਾਚਕ ਅੰਕ ਬਣਿਆ ਹੋਇਆ ਹੈ। ਹੁਣ ਇੱਥੇ ਧਿਆਨ ਦੇ ਕੇ ਨੁਕਤਾ ਸਮਝਣਾ, ਕਿਉਂਕਿ ਬਹੁਤ ਵਾਰ ਸਿੱਖ ਸੰਗਤਾਂ ਜਿਹੜੀਆਂ ਸਹਿਜ ਪਾਠ ਕਰਦੀਆਂ ਨੇ, ਉਹ ਕਈ ਵਾਰ ਜਦੋਂ ਇਸ ਜਗ੍ਹਾ ਦੇ ਉੱਤੇ ਸ਼ਬਦਾਂ ਦੇ ਦਰਸ਼ਨ ਕਰਦੀਆਂ ਨੇ ਤੇ ਉਹ ਸਵਾਲ ਉਹਨਾਂ ਦੇ ਮਨ 'ਚ ਹੁੰਦਾ ਹੈ ਵੀ ਇੱਥੇ ਇੱਕ ਬਿਲਕੁਲ ਛੋਟੇ ਜਿਹੇ ਰੂਪ ਦੇ ਅੰਦਰ ਇੱਕ ਅੰਕ ਲਿਖਿਆ ਹੋਇਆ ਪੂਰਬੀ ਸ਼ਬਦ ਦੇ ਪੈਰ ਦੇ ਵਿੱਚ। ਤੇ ਇਕੱਲਾ ਪੂਰਬੀ ਸ਼ਬਦ ਦੇ ਪੈਰ ਵਿੱਚ ਨਹੀਂ, ਮੈਂ ਹੋਰ ਬੇਨਤੀ ਕਰਾਂ, ਇਸੇ ਹੀ ਗੌੜੀ ਰਾਗ ਦੇ ਅੰਦਰ ਅੱਗੇ ਜਾ ਕੇ ਸ਼ਬਦ ਹੁੰਦਾ ਗੌੜੀ ਚੇਤੀ, ਚੇਤੀ ਦੇ ਪੈਰ ਵਿੱਚ ਵੀ ਅੰਕ ਲਿਖਿਆ ਹੋਇਆ ਹੈ। ਫਿਰ ਅੱਗੇ ਦੋ ਸੌ ਛੇ ਨੰਬਰ ਅੰਗ ਦੇ ਉੱਤੇ, ਦੋ ਸੌ ਸੱਤ ਨੰਬਰ ਅੰਗ ਦੇ ਉੱਤੇ ਜਦੋਂ ਅਸੀਂ ਸ਼ਬਦਾਂ ਦਾ ਪਾਠ ਕਰਦੇ ਹਾਂ, ਉੱਤੇ ਤੁਸੀਂ ਦੇਖਣਾ ਉੱਥੇ ਰਾਗ ਗੌੜੀ ਤੇ ਗੌੜੀ ਰਾਗ ਦੇ ਪੈਰ ਦੇ ਵਿੱਚ ਫਿਰ ਅੰਕ ਲਿਖਿਆ ਦੋ, ਕਿਤੇ ਲਿਖਿਆ ਤਿੰਨ, ਕਿਤੇ ਲਿਖਿਆ ਚਾਰ, ਕਿਤੇ ਲਿਖਿਆ ਪੰਜ, ਕਿਤੇ ਲਿਖਿਆ ਛੇ ਅੰਕ। ਤੇ ਹੋਰ ਕਮਾਲ ਦੀ ਬਾਤ ਇਹ ਆ, ਜਦੋਂ ਅਸੀਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤੇ ਹੁਣ ਸਾਰੀ ਦੀ ਸਾਰੀ ਬਾਣੀ ਕਾਵਿ ਪਿੰਗਲ ਚ ਆ, ਤੇ ਕਾਵਿ ਪਿੰਗਲ ਦੇ ਅੰਦਰ ਜਦੋਂ ਪਾਠ ਹੁੰਦਾ ਚੌਪਦੇ, ਪੰਚਪਦੇ, ਦੁਪਦੇ, ਤੇ ਪਦੇ, ਤੇ ਉੱਥੇ ਚੌਪਦੇ, ਪੰਜ ਪਦੇ, ਉਹਨਾਂ ਦੇ ਪੈਰ ਦੇ ਵਿੱਚ ਵੀ ਛੋਟੇ ਛੋਟੇ ਅੰਕ ਗਿਣਤੀ ਵਾਚਕ ਲਿਖੇ ਹੋਏ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਮਨ ਵਿੱਚ ਸਵਾਲ ਖੜਾ ਹੁੰਦਾ ਹੈ ਵੀ ਇਹ ਜਿਹੜੇ ਗਿਣਤੀ ਵਾਚਕ ਛੋਟੇ ਛੋਟੇ ਨਿੱਕੇ ਜਿਹੇ ਅੰਕ ਲਿਖੇ ਹੋਏ ਆ, ਇਹ ਅੰਕ ਇਹਨਾਂ ਦਾ ਅਰਥ ਭਾਵ ਕੀ ਆ? ਇੱਕ ਤਾਂ ਅਰਥ ਭਾਵ ਤੇ ਦੂਸਰਾ ਇਹ ਲਿਖੇ ਹੋਏ ਗਿਣਤੀ ਵਾਚਕ ਜਿਹੜੇ ਅੰਕ ਨੇ ਕਿ ਇਹਨਾਂ ਦਾ ਸਾਨੂੰ ਪਾਠ ਉਚਾਰਨ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਹੁਣ ਇਹ ਬੜਾ ਬਾਰੀਕ ਨੁਕਤਾ ਹੈ ਜੀ ਵੀ ਇਹਦਾ ਅਰਥ ਭਾਵ ਕੀ ਆ। ਤੇ ਹੁਣ ਇਹਨੂੰ ਬੜੇ ਧਿਆਨ ਨਾਲ ਸੁਣਨਾ, ਮੈਂ ਬੇਨਤੀ ਕਰਨ ਜਾ ਰਿਹਾ। ਹਾਲਾਂਕਿ ਇਹਦੇ ਬਾਰੇ ਵਿਦਵਾਨਾਂ ਨੇ ਜਿਹੜਾ ਅਰਥ ਭਾਵ ਦਿੱਤਾ, ਵਿਸ਼ੇਸ਼ ਕਰਕੇ ਜਦੋਂ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ ਪੜ੍ਹਦੇ ਹਾਂ ਨਾ ਜੀ, ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਹੁਣਾਂ ਨੇ ਬੜਾ ਹੀ ਇਹਨੂੰ ਕਲੀਅਰ ਕੀਤਾ ਹੋਇਆ। ਪ੍ਰੋਫੈਸਰ ਸਾਹਿਬ ਸਿੰਘ ਜੀ ਆਪਣੇ ਟੀਕੇ ਵਿੱਚ ਇਹ ਗੱਲ ਲਿਖਦੇ ਆ ਵੀ ਜਦੋਂ ਰਾਗ ਗੌੜੀ, ਗੌੜੀ ਸ਼ਬਦ ਦੇ ਪੈਰ ਵਿੱਚ ਅੰਕ ਲਿਖਿਆ ਹੋਵੇ ਦੋ, ਤਿੰਨ, ਚਾਰ ਜਾਂ ਪੰਜ ਜਾਂ ਛੇ ਅੰਕ ਲਿਖਿਆ ਹੋਵੇ, ਤੇ ਉਹ ਜਿਹੜਾ ਅੰਕ ਲਿਖਿਆ ਹੋਇਆ ਹੈ ਉਹਦਾ ਅਰਥ ਭਾਵ ਹੈ ਘਰ ਦੇ ਨਾਲ ਸੰਬੰਧਿਤ।
ਜਿੱਦਾਂ ਅਸੀਂ ਪੜ੍ਹਦੇ ਹਾਂ ਨਾ, ਘਰ ਪਹਿਲਾ, ਘਰ ਦੂਜਾ, ਘਰ ਤੀਜਾ, ਘਰ ਚੌਥਾ, ਘਰ ਪੰਜਵਾਂ। ਟੋਟਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ 'ਚ ਸਤਾਰਾਂ ਘਰ ਆਏ ਆ ਜੀ। ਤੇ ਜਿਹੜਾ ਘਰ ਸ਼ਬਦ ਆ, ਇਹ ਇਹਦਾ ਭਾਈ ਕਾਹਨ ਸਿੰਘ ਜੀ ਨਾਭਾ ਨੇ, ਚਲੋ ਉਹਨਾਂ ਨੇ ਅਰਥ ਦਿੱਤਾ ਹੋਇਆ ਵੀ ਪਰਸਪਰ ਤਾਲ ਦੇ ਨਾਲ ਸੰਬੰਧਿਤ, ਜਿਹੜਾ ਤਬਲਾ ਵਾਦਕ ਹੈ ਨਾ ਉਹਦੇ ਤਾਲ ਦੇ ਨਾਲ ਸੰਬੰਧਿਤ, ਜਾਣੀ ਕਿ ਉਹ kirtan ਸ਼ੈਲੀ ਦੇ ਨਾਲ ਰਿਲੇਟਡ ਸ਼ਬਦ ਆ ਘਰ। ਪਰ ਜਿਹੜਾ ਗੌੜੀ ਰਾਗ ਦੇ ਪੈਰ ਦੇ ਵਿੱਚ ਗੌੜੀ ਸ਼ਬਦ, ਉਹਦੇ ਪੈਰ ਦੇ ਵਿੱਚ ਜਿਹੜਾ ਅੰਕ ਲਿਖਿਆ ਹੋਇਆ ਉਹਦਾ ਅਰਥ ਆ ਘਰ। ਪਰ ਦੂਜੀ ਗੱਲ ਹੋਰ ਖਿਆਲ 'ਚ ਰੱਖਿਓ, ਇੱਥੇ ਆਇਆ ਪੂਰਬੀ ਸ਼ਬਦ ਦੇ ਪੈਰ 'ਚ ਅੰਕ, ਪੂਰਬੀ ਸ਼ਬਦ ਦੇ ਪੈਰ ਦੇ ਵਿੱਚ ਅੰਕ ਆਇਆ, ਚੇਤੀ ਸ਼ਬਦ ਦੇ ਪੈਰ 'ਚ ਅੰਕ ਹੁੰਦਾ, ਪੰਜ ਪਦੇ ਦੋ ਪਦੇ ਉਹਨਾਂ ਦੇ ਪੈਰ ਵਿੱਚ ਅੰਕ ਹੁੰਦਾ। ਇਹਦਾ ਅਰਥ ਭਾਵ ਕੀ ਆ? ਇਹਦਾ ਅਰਥ ਭਾਵ ਇਹ ਆ, ਜਦੋਂ ਚੌਪਦੇ, ਪੰਜ ਪਦੇ, ਚੇਤੀ ਜਾਂ ਗੌੜੀ ਪੂਰਬੀ ਦੇ ਪੈਰ ਵਿੱਚ ਸ਼ਬਦ ਲਿਖਿਆ ਹੋਵੇ, ਅੰਕ ਲਿਖਿਆ ਹੋਵੇ ਗਿਣਤੀਵਾਚਕ, ਇਹਦਾ ਅਰਥ ਭਾਵ ਇਹ ਹੁੰਦਾ ਵੀ ਗੌੜੀ ਰਾਗ ਦੀ ਜਿਹੜੀ ਪੂਰਬੀ ਕਿਸਮ ਆ ਨਾ, ਇਸ ਕਿਸਮ ਦੇ ਅੰਤਰਗਤ ਜਿੱਦਾਂ ਹੁਣ ਇੱਥੇ ਪੂਰਬੀ ਇੱਕ ਆ ਹਨਾ, ਪੂਰਬੀ ਦੇ ਪੈਰ ਵਿੱਚ ਇੱਕ ਅੰਕ ਲਿਖਿਆ ਹੋਇਆ, ਇਹਦਾ ਮਤਲਬ ਆ ਵੀ ਇਹ ਜਿਹੜਾ ਸ਼ਬਦ ਆ ਇਹ ਇੱਕੋ ਹੀ ਸ਼ਬਦ ਆ ਪੂਰਬੀ ਦੇ ਪੂਰਬੀ ਕਿਸਮ ਦੇ ਵਿੱਚ ਗਾਏ ਜਾਣ ਵਾਲਾ। ਇਹਦੇ ਤੋਂ ਅੱਗੇ ਸਿੱਧਮ ਸਿੱਧਾ ਗੌੜੀ ਮਹਿਲਾ ਪੰਜਵਾਂ ਆ ਜਾਏਗਾ ਸ਼ਬਦ, ਜਾਣੀ ਕਿ ਇਹ ਪੂਰਬੀ ਦਾ ਸ਼ਬਦ ਨਹੀਂ ਅਗਲਾ। ਜੇ ਆਪਾਂ ਪਾਠ ਉਚਾਰਨ ਕਰ ਰਹੇ ਹਾਂ ਗੌੜੀ ਚੇਤੀ ਮਹਿਲਾ ਪੰਜਵਾਂ, ਚੇਤੀ ਦੇ ਪੈਰ ਵਿੱਚ ਅੰਕ ਲਿਖਿਆ ਇੱਕ, ਇਹਦਾ ਮਤਲਬ ਕੀ ਹੋਇਆ ਵੀ ਗੌੜੀ ਦੀ ਜਿਹੜੀ ਚੇਤੀ ਦੀ ਕਿਸਮ ਆ, ਉਸ ਕਿਸਮ ਦੇ ਅੰਦਰ ਇਹ ਗਾਇਆ ਜਾਣ ਵਾਲਾ ਸ਼ਬਦ ਇੱਕੋ ਹੀ ਆ। ਇਸੇ ਤਰ੍ਹਾਂ ਜੇ ਚੌਪਦੇ ਪੰਜ ਪਦੇ ਦੇ ਪੈਰ ਵਿੱਚ ਅੰਕ ਹੁੰਦੇ ਆ, ਜੇ ਤਿੰਨ ਨੰਬਰ ਅੰਕ ਲਿਖਿਆ ਹੋਇਆ, ਇਹਦਾ ਮਤਲਬ ਆ ਚੌਪਦੇ ਦੇ ਅੰਤਰਗਤ ਜਿਹੜੇ ਸ਼ਬਦ ਨੇ ਇਹ ਹੁਣ ਤਿੰਨ ਸ਼ਬਦ ਹੋਣਗੇ। ਪੰਜ ਪਦੇ ਦੇ ਆ ਤੇ ਜੇ ਉਹਦੇ ਅੰਕ ਲਿਖੇ ਆ ਚਾਰ, ਇਹਦਾ ਮਤਲਬ ਆ ਉੱਥੇ ਚਾਰ ਸ਼ਬਦ ਹੋਰ ਸਾਨੂੰ ਪੜ੍ਹਨ ਨੂੰ ਮਿਲਣੇ ਆ। ਸੋ ਇਹ ਬੜਾ ਬਰੀਕ ਨੁਕਤਾ ਹੈ ਜੀ। ਇੱਕ ਗੱਲ ਹੋਰ ਖਿਆਲ 'ਚ ਰੱਖਿਓ, ਜੇ ਆਪਾਂ ਆਖੀਏ ਉਚਾਰਨ ਦਾ ਵਿਸ਼ਾ, ਤੇ ਮੈਂ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੇ ਛੋਟੇ ਜਿਹੇ ਅੰਕ ਨੇ ਇਹ ਉਚਾਰਨ ਦਾ ਵਿਸ਼ਾ ਨਹੀਂ ਆ। ਉਚਾਰਨ ਦਾ ਵਿਸ਼ਾ ਉਹੀ ਅੰਕ ਨੇ ਜਿਹੜੇ ਵੱਡੇ ਸਰੂਪ ਵਿੱਚ ਲਿਖੇ ਜਾਂਦੇ ਆ, ਚਾਹੇ ਉਹ ਮਹਿਲਾ ਸ਼ਬਦ ਦੇ ਨਾਲ, ਚਾਹੇ ਉਹ ਘਰ ਸ਼ਬਦ ਦੇ ਨਾਲ, ਉਹ ਅੰਕ ਜਿਹੜੇ ਆ ਉਹ ਉਚਾਰਨ ਦਾ ਵਿਸ਼ਾ ਹੈ। ਪਰ ਜਿਹੜੇ ਛੋਟੇ ਛੋਟੇ ਗਿਣਤੀਵਾਚਕ ਅੰਕ ਗੌੜੀ ਰਾਗ ਦੇ ਪੈਰ ਦੇ ਹੇਠਾਂ ਵਿੱਚ, ਪੂਰਬੀ ਜਾਂ ਚੇਤੀ ਜਾਂ ਪੰਚ ਪਦੇ ਜਾਂ ਚੌਪਦੇ ਦੇ ਪੈਰ ਵਿੱਚ ਅੰਕ ਲਿਖੇ ਆ, ਉਹਨਾਂ ਨੂੰ ਉਚਾਰਨ ਨਹੀਂ ਅਸੀਂ ਕਰਨਾ ਹੁੰਦਾ, ਬਸ ਉਹਦਾ ਅਰਥ ਭਾਵ ਸਮਝਣਾ। ਜੇ ਗੌੜੀ ਰਾਗ ਦੇ ਪੈਰ 'ਚ ਉਹ ਘਰ ਦੇ ਨਾਲ ਸੰਬੰਧਿਤ ਆ, ਜੇ ਪੂਰਬੀ ਜਾਂ ਚੇਤੀ ਜਾਂ ਪੰਚ ਪਦੇ ਜਾਂ ਚੌਪਦੇ ਦੇ ਪੈਰ 'ਚ ਆਏ ਆ ਤੇ ਉਹ ਸ਼ਬਦਾਂ ਦੀ ਗਿਣਤੀ ਦੇ ਨਾਲ ਸੰਬੰਧਿਤ ਆ। ਤੋ ਇੱਥੇ ਪਾਠ ਆਇਆ ਰਾਗ ਗੌੜੀ ਪੂਰਬੀ ਮਹਿਲਾ ਪੰਜਵਾਂ।